ਸਤਿ ਸ਼੍ਰੀ ਅਕਾਲ ਜੀ, ਦੋਆਬਾ ਮੀਡੀਆ ਹਾਊਸ ਤੇ ਤੁਹਾਡਾ ਸਵਾਗਤ ਹੈ। ਮੈਂ ਜਸਦੇਵ ਸਿੰਘ ਚੰਡ ਔਰ ਅਸੀਂ ਪਹੁੰਚ ਚੁੱਕੇ ਹਾਂ ਧੰਨ ਧੰਨ ਬਾਬਾ ਵੀਰ ਸਿੰਘ ਜੀ ਨੌਰੰਗਾਬਾਦ ਵਾਲਿਆਂ ਦੇ ਪਵਿੱਤਰ ਸਥਾਨ ਠੱਟਾ ਪੁਰਾਣਾ ਵਿਖੇ, ਔਰ ਜਿੱਥੇ ਕਿ ਅੱਜ ਅ, ਇੱਕ ਖੂਨਦਾਨ ਕੈਂਪ ਜਿਹੜਾ ਉਹ ਵੀ ਲਗਾਇਆ ਜਾ ਰਿਹਾ। ਸੋ ਬਾਬਾ ਵੀਰ ਸਿੰਘ ਜੀ ਡੋਨੇਟ ਸੁਸਾਇਟੀ ਦੇ ਵੱਲੋਂ ਇਹ ਖੂਨਦਾਨ ਕੈਂਪ ਜਿਹੜਾ ਲਗਾਇਆ ਜਾ ਰਿਹਾ ਔਰ ਆਪਾਂ ਖੂਨਦਾਨ ਕਰਨ ਆਏ ਸੱਜਣਾਂ ਨਾਲ ਵੀ ਗੱਲਬਾਤ ਕਰਾਂਗੇ ਔਰ ਪ੍ਰਬੰਧਕਾਂ ਨਾਲ ਵੀ ਗੱਲਬਾਤ ਕਰਨ ਦੀ ਆਪਾਂ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਮ ਹੈ ਤੁਹਾਡਾ?
ਦਿਲਬਾਗ ਸਿੰਘ।
ਅਹ ਖੂਨਦਾਨ ਪਹਿਲੀ ਵਾਰੀ ਕਰ ਰਹੇ ਹੋ ਕਿ ਪਹਿਲਾਂ ਵੀ?
ਵੀਰੇ, ਲਗਭਗ ਗਿਆਰਾਂ ਤੋਂ ਬਾਰਾਂ ਵਾਰੀ ਹੋ ਚੁੱਕਿਆ ਪਹਿਲੇ।
ਤੋ ਆਮ ਜਨਰੇਸ਼ਨ, ਯੰਗ ਜਨਰੇਸ਼ਨ ਨੂੰ ਕੀ ਕਹਿਣਾ ਚਾਹੋਗੇ ਜੀ?
ਵੀਰ ਜੀ, ਜਿਹੜਾ ਵੀ ਹੋ ਸਕੇ ਵੱਧ ਤੋਂ ਵੱਧ ਆਪਣਾ ਬਲੱਡ ਡੋਨੇਟ ਕਰੋ, ਕਿਉਂਕਿ ਸਾਡੇ ਬਲੱਡ ਡੋਨੇਟ ਕਰਨ ਦੇ ਨਾਲ ਹੋ ਸਕਦਾ ਕਿਸੇ ਨਾ ਕਿਸੇ ਦੀ ਵੀਰ ਭੈਣ ਭਰਾ ਦੀ ਜਾਨ ਬਚ ਜਾਏ ਤੇ ਆਪਣੇ ਕੋਲ ਹੋ ਸਕੇ, ਕਿਉਂਕਿ ਜਵਾਨੀ ਵੇਲੇ ਕੋਈ ਪਤਾ ਨਹੀਂ ਲੱਗਦਾ।
ਜੀ।
ਕਈ ਕਈ ਵੇਲੇ ਕਹਿ ਦਿੰਦੇ ਕਿ ਬਲੱਡ ਦੇਣ ਦੇ ਨਾਲ ਕਮਜ਼ੋਰੀ ਹੁੰਦੀ, ਕੋਈ ਇਹੋ ਜਿਹੀ ਗੱਲ ਨਹੀਂ, ਗਲਤਫਹਿਮੀ ਹੈ।
ਜੀ।
ਤੇ ਜਿੰਨਾ ਹੋ ਸਕੇ ਵੱਧ ਤੋਂ ਵੱਧ ਤਿੰਨ ਮਹੀਨੇ ਬਾਅਦ ਆਪਣਾ ਬਲੱਡ ਡੋਨੇਟ ਕਰੋ। ਮੈਂ ਕਰਦਾ, ਜਦੋਂ ਦਾ ਮੈਨੂੰ ਪਤਾ ਲੱਗਾ ਕੋਈ ਪ੍ਰੋਬਲਮ ਨਹੀਂ ਮੈਨੂੰ ਹੈਗੀ।
ਜੀ।
ਇਸ ਕਰਕੇ ਇੱਕ ਵਧੀਆ ਉਪਰਾਲਾ ਜਿਹੜੇ ਵੀਰ ਕਰ ਰਹੇ ਨੇ ਬਾਬਾ ਵੀਰ ਸਿੰਘ ਜੀ ਜਿਹੜੀ ਸੁਸਾਇਟੀ ਉਹਦੇ ਵੱਲੋਂ, ਭਾਈ ਲਖਵਿੰਦਰ ਸਿੰਘ ਜੀ ਵੱਲੋਂ ਬਹੁਤ ਵਧੀਆ ਉਪਰਾਲਾ ਹੈ।
ਜੀ। ਜੀ। ਜੀ।
ਤੇ ਕਿਰਪਾ ਕਰਕੇ ਜਿਹੜੇ ਵੀ ਕਰ ਸਕਦੇ ਆ, ਜ਼ਰੂਰ ਕਰਨਾ ਚਾਹੀਦਾ ਹੈ, ਜਿਹੜੇ ਤੰਦਰੁਸਤ।
ਮੈਂ ਪਹਿਲਾਂ ਸੰਤਾਲੀ ਵਾਰ ਕਰ ਚੁੱਕਿਆ ਜੀ।
ਵਾਹ ਜੀ, ਸੰਤਾਲੀ ਵਾਰ ਖੂਨਦਾਨ ਕਰ ਚੁੱਕੇ ਹੋ।
ਹਾਂਜੀ।
ਸੋ ਬੜੀ ਵਧੀਆ ਗੱਲ ਹੈ, ਪ੍ਰਾਊਡ ਵਾਲੀ ਗੱਲ ਹੈ। ਤੇ ਇਸ ਵਾਰ ਅਠਤਾਲੀ ਵਾਰ ਹੋ ਗਿਆ ਜੀ।
ਹਾਂਜੀ ਹਾਂਜੀ।
ਸੋ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ ਜੀ?
ਬਹੁਤ ਵਧੀਆ ਜੀ।
ਤੇ ਜੀ ਬਿਲਕੁਲ।
ਭਲੇ ਦਾ ਕੰਮ ਹੈ ਜੀ।
ਪਬਲਿਕ ਨੂੰ ਪਬਲਿਕ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਸਾਰਿਆਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਬਲੱਡ ਦਾਨ ਅਹ, ਕਰਨਾ ਚਾਹੀਦਾ ਵਾ। ਇਹਨਾਂ ਜਿਹੜੀਆਂ ਜ਼ਿੰਦਗੀਆਂ ਉਹ ਬਚ ਸਕਦੀਆਂ ਜੀ। ਹਾਂਜੀ।
ਸੋ ਬਿਲਕੁਲ ਜੀ, ਅ, ਪ੍ਰਬੰਧਕ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਸਰ ਤੁਹਾਡਾ?
ਲਖਵਿੰਦਰ ਸਿੰਘ।
ਅ, ਸਰ, ਕੈਂਪ ਲੱਗਿਆ ਤੁਹਾਡੇ ਵੱਲੋਂ, ਸੋ ਕੀ ਕਹਿਣਾ ਚਾਹੋਗੇ ਆਮ ਪਬਲਿਕ ਨੂੰ?
ਪਬਲਿਕ ਨੂੰ ਤੇ ਇੱਕੋ ਇੱਕ ਸਾਡਾ ਜਿੱਦਾਂ ਸੰਦੇਸ਼ ਆ ਕਿ ਖੂਨ ਦਾਨ ਕਰਨਾ ਜਿਹੜਾ ਨਾ ਇੱਕ ਬਹੁਤ ਵੱਡਾ ਦਾਨ ਪੁੰਨ ਵਾ।
ਜੀ।
ਅਹ ਕਹਿ ਲਓ ਕਿ ਡੁੱਬਦੇ ਨੂੰ ਤਿਨਕੇ ਦਾ ਸਹਾਰਾ।
ਜੀ।
ਸੋ ਮੈਂ ਤਾਂ ਸਮੂਹ ਡੋਨਰ ਭਰਾਵਾਂ ਨੂੰ, ਸੰਗਤ ਨੂੰ ਅਪੀਲ ਕਰਾਂਗਾ ਕਿ ਵੱਧ ਤੋਂ ਵੱਧ ਖੂਨਦਾਨ ਕਰਨਾ ਚਾਹੀਦਾ, ਜਿਹਦੇ ਨਾਲ ਮਨੁੱਖਤਾ ਦੀ ਜਿਹੜੀ ਸੇਵਾ ਵਾ ਉਹ ਹੋ ਸਕੇ, ਜਾਂ ਇਹ ਕਹਿ ਸਕਦੇ ਹਾਂ ਆਪਾਂ ਕਿ ਜਿਹੜਾ ਬੰਦਾ ਕਹਿ ਲਓ ਕਿ ਕਿਤੋਂ ਵੀ ਆਪਾਂ ਨੂੰ ਇਹ ਚੀਜ਼ ਪ੍ਰੋਵਾਈਡ ਨਹੀਂ ਹੁੰਦੀ, ਉਹ ਆਪਾਂ ਦੇ ਸਕਦੇ ਹਾਂ ਬਲੱਡ, ਔਰ ਬਲੱਡ ਦੇ ਕੇ ਆਪਾਂ ਇੱਕ ਜਾਨ ਬਚਾ ਸਕਦੇ ਹਾਂ।
ਜੀ। ਜੀ, ਔਰ ਜੇਕਰ ਪਬਲਿਕ ਨੂੰ ਲੋੜ ਪੈਂਦੀ ਹੈ ਬਲੱਡ ਦੀ ਤਾਂ ਮੁਹੱਈਆ ਹੋ ਜਾਂਦਾ ਤੁਹਾਡੇ ਵੱਲੋਂ?
ਦੇਖੋ, ਸਾਡੇ ਵੱਲੋਂ ਤਾਂ ਨਹੀਂਗਾ, ਇਹ ਤਾਂ ਆਪਾਂ ਗੁਰੂ ਮਹਾਰਾਜ ਵੱਲੋਂ ਕਹਿ ਸਕਦੇ ਹਾਂ, ਬਾਬਾ ਵੀਰ ਸਿੰਘ ਜੀ ਦਾ ਉਪਰਾਲਾ ਹੀ ਆ।
ਜੀ।
ਆਪਾਂ ਤਾਂ ਸਿਰਫ ਇੱਕ ਭਜਨਾਠੀ ਕਰ ਰਹੇ ਹਾਂ।
ਜੀ।
ਹਾਂ, ਹੁਣ ਤੱਕ ਤੇ ਕਹਿ ਲਓ ਕਿ ਕੋਈ ਨੈਗੇਟਿਵਿਟੀ ਨਹੀਂ ਆਈ ਇਸ ਪ੍ਰਤੀ।
ਜੀ।
ਅਹ ਜਦ ਵੀ ਸਾਨੂੰ ਕੋਈ ਕਾਲ ਆਉਂਦੀ ਆ ਤੇ ਤਕਰੀਬਨ ਆਲਮੋਸਟ ਹੀ ਕਹਿ ਸਕਦੇ ਆ ਕਿ ਅਸੀਂ ਉਹਨਾਂ ਦੀ ਜ਼ਰੂਰਤ ਪੂਰੀ ਕੀਤੀ ਆ।
ਜੀ।
ਤੇ ਬਾਕੀ ਗਾਂਹ ਵੀ ਉਮੀਦ ਰੱਖਦੇ ਆ ਕਿ ਇਸੇ ਤਰ੍ਹਾਂ ਹੀ ਜਿਹੜੀ ਹੈਗੀ ਆ ਅਹ ਮਰੀਜ਼ ਦੀ ਆਪਣੀ ਜ਼ਰੂਰਤ ਆ ਪੂਰੀ ਕੀਤੀ ਜਾ ਸਕੇ।
ਸੋ ਜ਼ਰੂਰਤ ਪੈਂਦੀ ਹੈ ਕਿਸੇ ਐਮਰਜੈਂਸੀ ਟਾਈਮ ਤੇ ਬਲੱਡ ਦੀ ਤਾਂ ਆਪਣਾ ਕੰਟੈਕਟ ਨੰਬਰ ਦੇ ਸਕਦੇ ਹੋ ਤੁਸੀਂ?
ਹਾਂਜੀ ਹਾਂਜੀ, ਜ਼ਰੂਰ, ਬਿਲਕੁਲ ਜੀ।
ਜੀ।
ਅਹ ਮੇਰਾ ਕੰਟੈਕਟ ਨੰਬਰ ਤੁਸੀਂ ਨੋਟ ਕਰ ਸਕਦੇ ਹੋ ਸਾਰੇ ਜਾਣੇ, ਅਠਾਨਵੇਂ ਇੱਕ ਸੌ ਬਵੰਜਾ ਜ਼ੀਰੋ ਉਨੱਤੀ ਅਠੱਤੀ।
ਸੋ ਐਮਰਜੈਂਸੀ ਚੌਵੀ ਘੰਟੇ ਕਿਸੇ ਟਾਈਮ ਵੀ ਤੁਹਾਨੂੰ ਕਾਲ ਕੀਤੀ ਜਾ ਸਕਦੀ ਹੈ?
ਬਿਲਕੁਲ ਸਰ, ਜਦੋਂ ਮਰਜ਼ੀ, ਦਿਨ ਹੋਵੇ, ਰਾਤ ਹੋਵੇ, ਜਦੋਂ ਮਰਜ਼ੀ ਕਾਲ ਕਰੋ।
ਮੇਰਾ ਨਾਮ ਜੀ ਅਮਰਿੰਦਰਜੀਤ ਸਿੰਘ।
ਸੋ ਪ੍ਰਬੰਧਕ ਦੇ ਤੌਰ ਤੇ ਤੁਸੀਂ ਡਿਊਟੀ ਨਿਭਾ ਰਹੇ ਹੋ ਨਾਲ, ਔਰ ਖੂਨਦਾਨ ਹੁਣ ਤੱਕ ਕਿੰਨੀ ਵਾਰੀ ਕਰ ਚੁੱਕੇ ਹੋ ਜੀ?
ਮੈਂ ਸਰ ਹੁਣ ਤੱਕ ਤਰਵੰਜਾ ਵਾਰ ਕਰ ਚੁੱਕਾ ਜੀ ਤੇ ਸੈੱਲ ਤਿੰਨ ਵਾਰ।
ਸੋ ਬੜੀ ਅ, ਵੱਡੀ ਗੱਲ ਹੈ, ਤਰਵੰਜਾ ਵਾਰ ਖੂਨਦਾਨ ਤੇ ਤਿੰਨ ਵਾਰ ਸੈੱਲ ਦਾਨ ਕਰ ਚੁੱਕੇ ਹੋ। ਸੋ ਬੜੀ ਵੱਡੀ ਗੱਲ ਹੈ ਵੀ ਅ, ਔਰ ਅ, ਆਮ ਪਬਲਿਕ ਨੂੰ, ਆਮ ਯੰਗ ਜਨਰੇਸ਼ਨ ਨੂੰ ਕੀ ਕਹਿਣਾ ਚਾਹੋਗੇ ਜੀ?
ਯੰਗ ਜਨਰੇਸ਼ਨ ਨੂੰ ਸਰ ਇਹੀ ਕਹਿਣਾ ਚਾਹਾਂਗੇ ਵੀ ਨੌਜਵਾਨਾਂ 'ਚ ਡਰ ਜ਼ਿਆਦਾ ਇਸ ਚੀਜ਼ ਬਾਰੇ ਵੀ ਸ਼ਾਇਦ ਕੋਈ ਸਰੀਰ ਨੂੰ ਕਮਜ਼ੋਰੀ ਆ ਜਾਂਦੀ ਜਾਂ ਕੁਝ ਇਹੋ ਜਿਹਾ ਕੁਝ ਨਹੀਂ ਹੁੰਦਾ।
ਜੀ ਜੀ ਬਿਲਕੁਲ, ਆਮ ਲੋਕ ਇਹ ਬਹੁਤ ਡਰ ਦਾ ਮਾਹੌਲ ਹੁੰਦਾ ਆਮ, ਅ, ਮੁੰਡਿਆਂ ਦੇ ਵਿੱਚ, ਯੰਗ ਜਨਰੇਸ਼ਨ ਦੇ ਵਿੱਚ, ਕਿ ਖੂਨਦਾਨ ਕਰਨਾ ਚੱਕਰ ਆਉਣ ਲੱਗ ਪੈਂਦੇ ਨੇ। ਕੋਈ ਇਸ ਤਰ੍ਹਾਂ ਦੀ ਗੱਲਬਾਤ?
ਇਹੋ ਜੀ ਕੋਈ ਗੱਲਬਾਤ ਨਹੀਂ ਜੀ, ਉਹ ਐਵੇਂ ਬਸ ਵਹਿਮ ਆ। ਜੇ ਮੰਨ ਲਓ ਉਹਦੇ ਮਨ ਦਾ ਡਰ ਆ ਜੇ ਪਾ ਲਿਆ ਤੇ ਉਹ ਤੇ ਬੰਦਾ ਉਦਾਂ ਵੀ ਨਾਰਮਲ ਵੀ ਡਰ ਹੀ ਜਾਂਦਾ, ਪਰ ਡਰ ਵਾਲੀ ਕੋਈ ਗੱਲ ਨਹੀਂ, ਕੋਈ ਪ੍ਰੋਬਲਮ ਨਹੀਂ ਜੀ।
ਜੀ ਜੀ ਜੀ
ਅਹ ਸਾਲ ਦੇ ਵਿੱਚ ਚਾਰ ਵਾਰੀ ਪੰਜ ਵਾਰੀ ਵੀ ਦੇ ਦੇ ਕੇ ਦੇਖਿਆ ਗਿਆ, ਕੋਈ ਪ੍ਰੋਬਲਮ ਨਹੀਂ ਹੁੰਦੀ, ਸਰੀਰ ਵਧੀਆ ਹੋ ਜਾਂਦਾ ਸਗੋਂ।
ਜੀ ਜੀ।
ਹਾਂਜੀ।
ਸੋ ਅ, ਬਿਲਕੁਲ ਖੂਨਦਾਨ ਕਰਨਾ ਚਾਹੀਦਾ ਆਮ ਜਨਰੇਸ਼ਨ ਨੂੰ।
ਆਮ ਜਨਰੇਸ਼ਨ ਨੂੰ ਕਰਨਾ ਚਾਹੀਦਾ, ਕਿਉਂਕਿ ਸਰ ਇਹ ਇੱਕ ਇਹੀ ਚੀਜ਼ ਆ ਵੀ ਜਿਹੜੀ ਆਪਾਂ ਨੂੰ ਪੈਸੇ ਨਾਲ ਤੇ ਨਹੀਂ ਖਰੀਦ ਨਹੀਂ ਸਕਦੇ।
ਜੀ ਜੀ।
ਇਹ ਤਾਂ ਮਨੁੱਖ ਤੋਂ ਮਨੁੱਖ ਨੂੰ ਹੀ ਮਿਲ ਸਕਦਾ।
ਜੀ।
ਤੇ ਕਈ ਅੱਜ ਵੀ ਹੁਣ ਕਈ ਗਰੀਬ ਪਰਿਵਾਰ ਆ ਜਿਨ੍ਹਾਂ ਦੀ ਮੌਤ ਬਲੱਡ ਦਾ ਕਰਕੇ ਹੋ ਜਾਂਦੀ ਆ, ਉਹਨਾਂ ਨੂੰ ਮਿਲਦਾ ਹੀ ਨਹੀਂਗਾ।
ਜੀ ਜੀ ਬਿਲਕੁਲ ਬਿਲਕੁਲ ਬਿਲਕੁਲ।
ਉਹ ਸਿਰਫ ਇਸ ਕਰਕੇ ਆ ਵੀ ਡਰ ਦਾ ਕਰਕੇ, ਜਿਹੜੇ ਨੌਜਵਾਨਾਂ 'ਚ ਡਰ ਆ ਵੀ ਪਤਾ ਨਹੀਂ ਕੀ ਗੱਲ ਹੋ ਜਾਣੀ ਆ, ਉਹਦਾ ਕਰਕੇ।
ਜੀ ਜੀ।
ਨਹੀਂ ਤੇ ਜਿੱਦਾਂ ਖੂਨ ਦੀ ਕੋਈ ਘਾਟ ਨਹੀਂ ਆ ਸਕਦੀ, ਜਿੰਨੇ ਜਿੰਨੇ ਲੋਕ ਆ ਜਾਂ ਵੱਧ ਤੋਂ ਵੱਧ ਡੋਨਰ ਅੱਗੇ ਆਉਣਗੇ ਤੇ ਕਦੀ ਵੀ ਬਲੱਡ ਤੋਂ ਨਹੀਂ ਬੰਦਾ ਮਰ ਸਕਦਾ।
ਜੀ। ਜੀ। ਸੋ ਕਈ ਵਾਰੀ ਹੁੰਦਾ ਕਿ ਲੋਕਾਂ ਦੇ ਵਿੱਚ ਇਹ ਵੀ ਮਨ ਦੇ ਵਿੱਚ ਇੱਕ ਵਹਿਮ ਹੁੰਦਾ ਕਿ ਅਸੀਂ ਖੂਨ ਤਾਂ ਦਾਨ ਕਰ ਦਿੱਤਾ, ਪਰ ਜਦੋਂ ਅਸੀਂ ਸਾਨੂੰ ਖੂਨ ਲੈਣ ਦੀ ਲੋੜ ਪੈਂਦੀ ਹੈ, ਸਾਨੂੰ ਮੋਟੀ ਰਕਮ ਖਰਚਣੀ ਪੈਂਦੀ ਹੈ। ਇਹ ਕਿੰਨੀ ਕੁ ਸੱਚਾਈ ਹੈ ਇਸ ਗੱਲ 'ਚ?
ਇਹਦੇ ਵਿੱਚ ਇਹ ਆ ਵਾਕਈ ਇਸ ਸੋਚ ਸਮਝ ਕੇ ਦੇਣਾ ਚਾਹੀਦਾ। ਇਹੋ ਜਿਹੀਆਂ ਸੰਸਥਾਵਾਂ ਨੂੰ ਬਲੱਡ ਦਿਓ ਜਿਹੜੀਆਂ ਪਤਾ ਵੀ ਤੁਹਾਨੂੰ ਐਮਰਜੈਂਸੀ ਚੌਵੀ ਘੰਟੇ ਤੁਹਾਡਾ ਫੋਨ ਨਹੀਂ ਚੁੱਕਦੀਆਂ।
ਜੀ।
ਕਈ ਇਦਾਂ ਦੀਆਂ ਸੰਸਥਾਵਾਂ ਜਿਹੜੀਆਂ ਸਰ ਧੰਦਾ ਵੀ ਚੱਲਦਾ ਪਿਆ ਇਹਦੇ ਵਿੱਚ, ਉਹ ਅੱਗੇ ਲੈ ਕੇ ਆਮ ਤੌਰ ਤੇ ਮੇਲਿਆਂ ਦੇ ਵਿੱਚ, ਜਿੱਦਾਂ ਆਪਾਂ ਵੱਡੇ ਮੇਲੇ ਹੁੰਦੇ ਆ, ਸ਼ਹੀਦੀ ਜੋੜ ਮੇਲੇ, ਉਹਨਾਂ ਦੇ ਵਿੱਚ ਸੌ ਸੌ ਦੇ ਨੱਬੇ ਨੱਬੇ ਕਰੀਬ ਬਲੱਡ ਕੈਂਪ ਲੱਗ ਜਾਂਦੇ ਆ, ਪਰ ਉਹ ਉਹਦੇ ਵਿੱਚ ਜ਼ਿਆਦਾ ਮਤਲਬ ਉਹਦੇ ਵਿੱਚ ਅੱਧਿਓਂ ਜ਼ਿਆਦਾ ਫੇਕ ਹੁੰਦੇ ਆ।
ਜੀ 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 ਜੀ। ਜੀ। ਜੀ ਜੀ। ਜੀ ਜੀ।
ਉੱਥੇ ਫੋਨ ਸੋਚ ਕੇ ਦਿਓ ਜਿਹੜੀ ਤੁਸੀਂ ਸੰਸਥਾ ਦੇ ਨਾਲ ਜੁੜੇ ਪਏ ਹੋ, ਜਿਹਦੇ ਤੇ ਤੁਹਾਨੂੰ ਭਰੋਸਾ ਆ ਵੀ ਹਾਂ ਵੀ ਇਹ ਕੰਮ ਵੀ ਆਉਂਦੀ ਆ, ਫੋਨ ਚੁੱਕਦੇ ਅੱਧੀ ਰਾਤ ਨੂੰ ਕੰਮ ਆਉਂਦੇ ਆ, ਤੁਰਦੇ ਆ, ਉਹਨਾਂ ਨੂੰ ਦਿਓ।
ਜੀ। ਜੀ ਜੀ ਜੀ। ਜੀ ਜੀ ਜੀ।
ਤੇ ਐਵੇਂ ਮੇਲੇ ਤੇ ਆਣ ਕੇ ਇਮੋਸ਼ਨਲ ਹੋ ਕੇ ਸਾਰਿਆਂ ਤੋਂ ਹਰ ਇੱਕ ਥਾਂ ਤੇ ਨਹੀਂ ਕਢਾਉਣਾ ਚਾਹੀਦਾ, ਜਿਹਦੇ ਨਾਲ ਜੁੜੇ ਉਹਦੇ ਨਾਲ।
ਜੀ ਜੀ। ਔਰ ਜੇਕਰ ਅ, ਤੁਹਾਡੀ ਸੰਸਥਾ ਜਿਹੜੀ ਆ, ਇਹ- ਇਹਨਾਂ ਵੱਲੋਂ ਕੋਈ ਪੈਸਾ ਨਹੀਂ ਲਿਆ ਜਾਂਦਾ, ਜੇਕਰ ਜੇਕਰ ਖੂਨ ਦੀ ਐਮਰਜੈਂਸੀ ਲੋੜ ਪੈਂਦੀ ਹੈ ਤਾਂ ਤੁਸੀਂ ਮੁਹੱਈਆ ਕਰਾਉਂਦੇ ਹੋ?
ਹਾਂਜੀ ਸਰ, ਜਦੋਂ ਮਰਜ਼ੀ ਚੌਵੀ ਘੰਟੇ। ਸਾਡੇ ਭਾਜੀ ਲਖਵਿੰਦਰ ਸਿੰਘ ਜੀ ਲੱਖਾ ਭਾਜੀ, ਉਹਨਾਂ ਦਾ ਦੋ ਨੰਬਰ ਆ ਸਪੈਸ਼ਲ, ਚਲੋ ਮੇਰਾ ਵੀ ਨੰਬਰ ਦਿੱਤਾ ਪਿਆ, ਨਾਲ ਮਿੰਟੂ ਭਾਜੀ ਹੈ।
ਜੀ। ਜੀ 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 ਜੀ। ਜੀ ਜੀ।
ਤੇ ਨੰਬਰ ਚੌਵੀ ਘੰਟੇ ਔਨ ਮਤਲਬ ਔਨ ਹੁੰਦੇ ਆ, ਜਦੋਂ ਮਰਜ਼ੀ ਕੋਈ ਫੋਨ ਕਰੇ ਰਾਤ ਨੂੰ।
ਆਪਣਾ ਆਪਣਾ ਨੰਬਰ ਵੀ ਤੁਸੀਂ ਦੇ ਦਿਓ ਪਲੀਜ਼।
ਹਾਂਜੀ, ਮੇਰਾ ਨੰਬਰ ਹੈਗਾ ਜੀ ਸਤਾਨਵੇਂ ਸੱਤ ਨੜਿਨਵੇਂ ਬਤਾਲੀ ਸੱਤ ਪਚਵੰਜਾ।
ਜੀ।
ਉਹ ਜਿਹੜੇ ਆਪਣੇ ਆਪਾਂ ਲਾਏ ਪਿਆ ਉਹਦੇ ਉੱਤੇ ਪੋਸਟਰ, ਉਹਨਾਂ ਦੇ ਉੱਤੇ ਵੀ ਇਹ ਵਾਲਾ ਨੰਬਰ ਹੈਗਾ ਮੌਜੂਦ ਆ।
ਨੰਬਰ ਜੀ ਜੀ
ਤਿੰਨ ਨੰਬਰ ਮੌਜੂਦ ਆ, ਮਿੱਟੂ ਭਾਈ ਦਾ, ਮੇਰਾ ਤੇ ਇਹ ਲੱਖੂ ਭਾਈ ਦਾ।
ਜੀ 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 ਜੀ
ਜਦੋਂ ਮਰਜ਼ੀ ਕਰ ਸਕਦੇ ਆ। ਬਾਕੀ ਇਹ ਸੋਨੂ ਭਾਈ ਦਾ ਵੀ ਨੰਬਰ ਆ, ਜਦੋਂ ਮਰਜ਼ੀ ਕਰੋ, ਹਾਜ਼ਰ ਆ ਚੌਵੀ ਘੰਟੇ।
ਜੀ। ਸੋ ਬਿਲਕੁਲ ਜੀ, ਹਸਪੀਟਲ ਤੋਂ ਵੀ ਅਹ, ਇੱਥੇ ਪ੍ਰਬੰਧਕ ਪਹੁੰਚੇ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦਲਜੀਤ ਕੌਰ।
ਅਹ, ਕਿਹੜੇ ਹਸਪੀਟਲ ਤੋਂ ਆਏ ਹੋ?
ਮੈਂ ਸਿਵਲ ਹਸਪੀਟਲ kapurthala ਦੀ ਟੀਮ ਆਈ ਹੈਗੀ ਬਲੱਡ ਬੈਂਕ ਤੋਂ ਤੇ ਬਲੱਡ ਕਲੈਕਟ ਕਰਨ ਵਾਸਤੇ।
ਅਹ, ਕਿੰਨੇ ਕੁ ਯੂਨਿਟ ਜਿਹੜਾ ਬਲੱਡ ਹੁਣ ਤੱਕ ਇਕੱਠਾ ਹੋ ਚੁੱਕਾ ਹੈ?
ਹੁਣ ਤੱਕ ਚਾਲੀ ਯੂਨਿਟ ਅਸੀਂ ਲੈ ਚੁੱਕੇ ਹਾਂ, ਉਮੀਦ ਹੈ ਹੋਰ ਵੀ ਡੋਨਰਸ ਆਉਣਗੇ।
ਉਹ ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਜਨਤਾ ਵੱਲੋਂ?
ਰਿਸਪੌਂਸ ਬੜਾ ਵਧੀਆ ਹੈਗਾ। ਬਾਬਾ ਵੀਰ ਸਿੰਘ ਜਿਹੜੀ ਸੇਵਾ ਸੁਸਾਇਟੀ ਹੈਗੀ, ਉਹ ਹਰ ਵਾਰੀ ਸਾਨੂੰ ਬਲੱਡ ਡੋਨੇਸ਼ਨ ਕੈਂਪ ਦਿੰਦੇ ਹੈਗੇ ਆ ਤੇ ਇਹਦੇ ਨਾਲ ਸਾਡੀ ਬਹੁਤ ਹੈਲਪ ਹੋ ਜਾਂਦੀ ਹੈ। ਸਾਡੇ ਕੋਲ ਸਰਕਾਰੀ ਹਸਪੀਟਲ ਤੁਹਾਨੂੰ ਪਤਾ ਹਮੇਸ਼ਾ ਲੋੜਵੰਦ ਪੇਸ਼ੈਂਟ ਹੀ ਆਉਂਦੇ ਹੈਗੇ ਆ। ਸਾਡੇ ਕੋਲ ਥੈਲਾਸੀਮੀਆ, ਹੀਮੋਫੀਲੀਆ ਪੇਸ਼ੈਂਟ ਹੁੰਦੇ ਆ ਜਿਨ੍ਹਾਂ ਨੂੰ ਬਲੱਡ ਦੀ ਲੋੜ ਹੁੰਦੀ ਹੈ, ਆਪਣਾ ਬਲੱਡ ਉਹਨਾਂ ਦਾ ਨਹੀਂ ਬਣਦਾ।
ਜੀ।
ਇਸ ਕਰਕੇ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਾਂਗੀ ਕਿ ਵੱਧ ਤੋਂ ਵੱਧ ਬਲੱਡ ਡੋਨੇਸ਼ਨ ਸਰਕਾਰੀ ਹਸਪੀਟਲ 'ਚ ਦੇ ਕੇ ਕਰਨਾ।
ਸੋ ਬਿਲਕੁਲ ਜੀ, ਅਹ ਖੂਨਦਾਨ ਕਰਨ ਆਏ ਸੱਜਣਾਂ ਨਾਲ ਵੀ ਆਪਾਂ ਗੱਲਬਾਤ ਕਰ ਰਹੇ ਸੀ ਔਰ ਪ੍ਰ- ਪ੍ਰਬੰਧਕਾਂ ਨਾਲ ਵੀ ਆਪਾਂ ਗੱਲਬਾਤ ਕੀਤੀ, ਜਿਨ੍ਹਾਂ ਨੇ ਆਪਣੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਕੈਮਰਾਮੈਨ ਸੰਦੀਪ ਸਿੰਘ ਝੰਡ ਦੇ ਨਾਲ ਜਸਦੇਵ ਸਿੰਘ ਝੰਡ, ਦੋਆਬਾ ਮੀਡੀਆ ਹਾਊਸ, ਸੁਲਤਾਨਪੁਰ ਲੋਧੀ।